ਇੱਕ ਬਿਆਨ ਮਨਜਿੰਦਰ ਸਿੰਘ ਸਿਰਸਾ ਹੋਰਾਂ ਦਾ ਆਇਆ, ਜਿਹੜਾ ਕੱਲ੍ਹ ਵਾਲੀ ਗੱਲ ਤੋਂ ਥੋੜ੍ਹਾ ਜਿਹਾ ਹਟ ਕੇ ਆ। ਉਹ ਕਹਿੰਦੇ ਕਿ ਨਹੀਂ, ਅਸੀਂ ਤੇ ਗੱਠਜੋੜ ਕਰਨਾ ਨਹੀਂ, ਅਸੀਂ ਤੇ ਇਕੱਲੇ ਲੜਾਂਗੇ, ਇਕੱਲੇ ਸਿਪਾਹੀ ਚੱਲਾਂਗੇ। ਤੇ ਇਹ ਗੱਲ ਤੇ ਉਸ ਕੱਲ੍ਹ ਵਾਲੀ ਗੱਲ ਨੂੰ ਲਗਭਗ ਨਕਾਰ ਰਹੀ ਹੈ, ਪਰ ਫਿਰ ਵੀ ਆਪਾਂ ਇਸ ਗੱਲ ਤੋਂ ਮੁਨਕਰ ਤੇ ਨਹੀਂ ਹੋ ਸਕਦੇ ਕਿ ਇਸ ਤਰ੍ਹਾਂ ਕੁਝ ਹੋ ਸਕਦਾ, ਚੱਲੇਗਾ ਲਗਭਗ। ਪਰ ਫਿਰ ਵੀ ਸਿਰਸਾ ਸਾਹਿਬ ਹੋਰਾਂ ਦਾ ਜਿਹੜਾ ਬਿਆਨ ਹੈ ਨਾ, ਉਹ ਥੋੜ੍ਹਾ ਲੀਕ ਤੋਂ ਹਟ ਕੇ ਆ, ਗੱਲ ਨੂੰ ਇੱਕ ਹੋਰ ਰਾਹ ਦਿੰਦਾ ਹੈ।
ਦੇਖੋ ਸੁਖਮ ਸਾਹਿਬ, ਬੜੀ ਇੱਕ ਤੁਹਾਡੇ ਸਾਹਮਣੇ ਨਾ ਇੱਕ ਜਿੱਦਾਂ ਕਹਿ ਲਓ ਕਿ ਡਾਕੂਮੈਂਟਡ ਹਿਸਟਰੀ ਪਈ ਆ।
ਜੀ।
ਹਿਸਟਰੀ ਕੀ ਆ ਕਿ ਤੁਸੀਂ ਮੈਨੂੰ ਦੱਸ ਦਿਓ ਕਿ 40 ਸਾਲਾਂ ਦੇ ਵਿੱਚ ਜਿੰਨੀਆਂ ਅਕਾਲੀ ਸਰਕਾਰਾਂ ਬਣੀਆਂ ਲਗਭਗ ਸਿੰਗਲ ਵੀ ਤੁਸੀਂ ਦੱਸ ਦਿਓ ਕਿ ਆਪਣੇ ਦਮ ਤੇ ਬਣੀ ਆ। ਤੇ ਭਾਜਪਾ ਜਿਹਦਾ ਹਿੱਸਾ ਰਹੀ ਆ, ਠੀਕ ਹੈ ਨਾ ਜੀ, ਤੇ ਉਹ ਅਕਾਲੀ ਸਰਕਾਰ ਸੀ ਨਾ ਹੀ ਇਹ ਆਪਦੇ ਦਮ ਤੇ ਅੱਜ ਤੱਕ ਬਣਾ ਸਕੇ ਤੇ ਨਾ ਹੀ ਬਣਾਉਣ ਦੀ ਸੰਭਾਵਨਾ।
ਜੀ, ਮਤਲਬ ਦੋਨੇ ਰਲ ਮਿਲ ਕੇ ਹੀ ਬਣ ਸਕੀ।
ਉਹ ਸਰ ਪਤਾ ਕੀ ਹੁੰਦਾ ਜੀ, ਅੱਜ ਜਿਹੜੇ ਜਿਹੜੇ ਬਿਆਨ ਹੁੰਦੇ ਨੇ ਨਾ ਜਨਾਬ, ਆ ਜਿਹੜੇ ਬਿਆਨ ਹੁੰਦੇ ਆ ਮਤਲਬ ਉਹ ਵਰਤਮਾਨ ਦੇ ਹਿਸਾਬ ਨਾਲ ਹੁੰਦੇ ਆ, ਮੌਜੂਦਾ ਪਰਿਸਥਿਤੀਆਂ ਦੇ ਹਿਸਾਬ ਨਾਲ। ਠੀਕ ਹੈ ਜੀ।
ਜੀ।
ਕਿਸੇ ਸਮੇਂ ਤੇ ਮਨਜਿੰਦਰ ਸਿੰਘ ਸਿਰਸਾ ਨੂੰ ਕੈਬਨਿਟ ਰੈਂਕ ਦੇ ਬਰੋਬਰ ਸਿਕਿਉਰਿਟੀ ਤੱਕ ਮਿਲੀ ਹੋਈ ਸੀ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਬਹੁਤ ਪਿਆਰੇ ਮਿੱਤਰ ਸਨ।
ਜੀ।
ਤਾਂ ਉਹ ਉਸ ਟਾਈਮ ਦਾ ਵਰਤਮਾਨ ਸੀਗਾ ਨਾ,
ਬਿਲਕੁਲ।
ਇਹ ਅੱਜ ਦਾ ਵਰਤਮਾਨ ਹੈ। ਸੋ ਜੋ ਵੀ ਰਾਜਨੀਤੀ ਦੇ ਵਿੱਚ ਹੁੰਦਾ ਹੈ ਨਾ ਸਰ, ਉਹ ਵਰਤਮਾਨ ਦੇ ਹਿਸਾਬ ਨਾਲ ਹੁੰਦਾ।
ਜੀ ਜੀ।
ਨਾ ਤਾਂ ਭਵਿੱਖ ਮੁਖੀ ਹੁੰਦਾ ਹੈ ਤੇ ਨਾ ਹੀ ਉਹ ਕਹਿ ਲਓ ਕਿ ਮਾਂਝੀ ਮੁਖੀ ਹੁੰਦਾ ਵੀ ਪਿਛਲਾ ਚੱਲੀ ਜਾਂਦਾ। ਉਹਨਾਂ ਨੇ ਆਪਣੇ ਹਿਸਾਬ ਕਿਤਾਬ ਨਾਲ ਬਿਆਨ ਦਿੱਤਾ ਹੈ ਕਿ ਫਿਲਹਾਲ 2022 ਤੋਂ ਇਕੱਲੇ ਚੱਲ ਰਹੇ ਹਾਂ, ਪਰ ਹਿਸਟਰੀ ਚੱਕ ਕੇ ਦੇਖ ਲਓ, ਹਿਸਟਰੀ ਚੱਕ ਕੇ ਦੇਖ ਲਓ। ਅੱਛਾ, ਮੈਂ ਤੁਹਾਨੂੰ ਇੱਕ ਹੋਰ ਦੱਸ ਦੇਣਾ ਵਿਚਲੀ ਗੱਲ ਸਰ, ਸੁਖਬੀਰ ਸਿੰਘ ਬਾਦਲ ਨੂੰ ਇੱਥੋਂ ਤੱਕ ਪਹੁੰਚਾਉਣ ਦੇ ਵਿੱਚ ਇਹਨਾਂ ਚੀਜ਼ਾਂ ਦਾ ਬੜਾ ਹੱਥ ਹੈ। ਮੈਂ ਇੱਕ ਅੱਜ ਤੁਹਾਡੇ ਸਾਹਮਣੇ ਰੱਖ ਦੇਣਾ ਖੁਲਾਸਾ ਕਰਕੇ। ਦਰਅਸਲ ਜਦੋਂ ਇਹਨਾਂ ਨੇ 3-4 ਜ਼ਿਮਨੀ ਚੋਣਾਂ ਲੜੀਆਂ 12 ਤੋਂ ਬਾਅਦ ਖਾਸ ਤੌਰ ਤੇ ਸ਼ਾਇਦ ਤੁਹਾਨੂੰ ਪਤਾ ਹੋਏਗਾ, ਮੋਗੇ ਵਾਲੇ ਜੈਨ, ਖੰਨਾ ਸਾਹਿਬ, ਤਲਵੰਡੀ ਸਾਬੋ, ਸਰ ਉਹਦਾ ਇਹੀ ਕਾਰਨ ਸੀ।
ਜੀ, ਜੀ।
ਉਸ ਵੇਲੇ ਭਾਜਪਾ ਦਬਾਅ ਪਾ ਰਹੀ ਸੀਗੀ ਸੁਖਬੀਰ ਸਿੰਘ ਬਾਦਲ ਤੇ, ਕਿਉਂਕਿ ਉਸ ਟਾਈਮ ਵੀ ਅਕਾਲੀਆਂ ਕੋਲ ਕੋਈ ਸਪਸ਼ਟ ਬਹੁਮਤ ਤੇ ਹੈ ਨਹੀਂ ਸੀ। ਅੰਦਰ ਦੀ ਕਹਾਣੀ ਸੁਣਾ ਰਿਹਾ ਤੁਹਾਨੂੰ ਅੱਜ।
ਜੀ ਜੀ ਜੀ।
ਉਸ ਵੇਲੇ ਇਹਨਾਂ ਨੂੰ ਇਹ ਅੱਕ ਚੱਬਣੇ ਪਏ ਤਾਂ ਕਿ ਅਸੀਂ ਆਪਣੇ ਪੂਰੇ ਐਮਐਲਏ ਕਰ ਲਈਏ।
ਮਜਬੂਰੀ ਕਹਿ ਲਓ ਕਿ ਸਮੇਂ ਦੀ ਲੋੜ ਸੀ।
ਫਿਰ ਉਹੀ ਗੱਲ, ਵਰਤਮਾਨ ਉਸ ਟਾਈਮ ਦਾ ਵਰਤਮਾਨ ਇਹ ਡਿਮਾਂਡ ਕਰਦਾ ਸੀਗਾ।
ਜੀ।
ਤੇ ਸੁਖਬੀਰ ਸਿੰਘ ਬਾਦਲ ਨੂੰ ਉਚੇਚਿਆਂ ਕਹਿਣਾ ਪਿਆ ਕਿ ਮੈਂ ਤੇ ਹੀਰੇ ਚੁਣਦਾ ਫਿਰਦਾ, ਇਹ ਉਦੋਂ ਦੇ ਬਿਆਨਾਤ ਨੇ।
ਹਾਂ ਬਿਲਕੁਲ, ਬਿਆਨ ਸੀ ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਇੱਥੋਂ ਹੀ ਤੇ ਸੁਖਬੀਰ ਸਿੰਘ ਬਾਦਲ ਤੇ ਭਾਜਪਾ ਦੀ ਜਿਹੜੀ ਟਸਲ ਚੱਲੀ ਹੈ ਇੱਕ, ਖਾਸ ਤੌਰ ਤੇ ਜਦੋਂ ਇਹਨਾਂ ਨੇ ਇਹ ਐਲਾਨ ਕਰ ਦਿੱਤਾ। ਮੈਂ ਤੁਹਾਨੂੰ ਅੱਜ ਕੁਝ ਕੁ ਗੱਲਾਂ ਦੱਸ ਦਿੰਦਾ ਵਿੱਚੋਂ ਕਿੱਥੋਂ ਇਹਨਾਂ ਦੀਆਂ ਟਸਲਾਂ ਚੱਲੀਆਂ ਨੇ।
ਜੀ। ਹੂੰ।
ਤੇ ਸੁਖਬੀਰ ਸਿੰਘ ਬਾਦਲ ਨੇ ਖਾਸ ਤੌਰ ਤੇ ਪੂਰੇ ਇੰਡੀਆ ਦੇ ਲਿਹਾਜ਼ ਨਾਲ ਕਿਹਾ ਕਿ ਸਿੱਖਾਂ ਦੀ ਜਿਹੜੀ ਵਸੋਂ ਹੈ ਜਿੱਥੇ ਜਿੱਥੇ, ਉਸ ਹਿਸਾਬ ਦੇ ਨਾਲ ਚਲੋ ਵੀ ਆਪਾਂ ਸੀਟ ਸ਼ੇਅਰਿੰਗ ਕਰੀਏ ਲੋਕ ਸਭਾ ਦੀ।
ਜੀ।
ਇੱਥੋਂ ਵਿਗਾੜ ਪੈਂਦੇ ਪੈਂਦੇ ਵੇਖੋ ਕਿੱਥੇ ਗਏ।
ਹੂੰ।
ਫਿਰ ਇਹਨਾਂ ਨੇ ਵਿਧਾਨ ਸਭਾ ਵਾਲੇ ਮਾਮਲੇ 'ਚ ਟੰਗ ਅੜਾ ਲਈ ਕਿ ਬਾਈ ਤੁਹਾਡੇ ਕੋਲ ਤੇ ਸਪਸ਼ਟ ਬਹੁਮਤ ਨਹੀਂ ਹੈ, ਜੇ ਤੁਸੀਂ ਸਾਡੇ ਕੋਲ ਸੀਟ ਸ਼ੇਅਰਿੰਗ ਹਰਿਆਣੇ 'ਚੋਂ ਮੰਗਦੇ ਹੋ ਜਾਂ ਰਾਜਸਥਾਨ 'ਚੋਂ ਮੰਗਦੇ ਹੋ ਜਾਂ ਦਿੱਲੀ ਕਿਤੋਂ ਵੀ ਸਿੱਖਾਂ ਦੀ ਵਸੋਂ, ਤਾਂ ਫਿਰ ਤੁਸੀਂ ਇੱਥੇ ਆਓ।
ਜੀ। ਜੀ। ਹਾਂ, ਤੇ ਫਿਰ ਅਸੀਂ ਵੀ ਮੰਗ ਸਕਦੇ ਹਾਂ।
ਇਹਨਾਂ ਨੇ ਉਹ ਹੱਲ ਕਰਨਾ ਸਟਾਰਟ ਕੀਤਾ। ਸਰ ਇੱਥੋਂ ਹੀ ਕਹਾਣੀਆਂ ਗਾਂਹ ਵਧੀਆਂ ਨੇ, ਜਿਹੜੀਆਂ ਕਹਾਣੀਆਂ ਵਧੀਆਂ।
ਹੂੰ। ਜੀ।
ਹੁਣ ਅਗਲਾ ਕਿਤੇ ਐਪੀਸੋਡ ਫੇਰ ਖੋਲ ਦੂੰਗਾ, ਉਹ ਆ ਜਾਊਗਾ ਬੇਅਦਬੀਆਂ ਤੱਕ, ਮਾਫੀ ਤੱਕ ਆ ਜਾਊਗਾ।
ਹੂੰ। ਜੀ ਜੀ।
ਫਿਲਹਾਲ ਇੱਥੋਂ ਤੱਕ ਕਿਉਂਕਿ ਭਾਜਪਾ ਦਾ ਐਂਗਲ ਇੰਨਾ ਕੁ ਜੁੜਦਾ ਹੈ। ਤਾਂ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਨਾਲ ਜਿਹੜੀ ਇਹ ਮੌਜੂਦਾ ਭਾਜਪਾ ਲੀਡਰਸ਼ਿਪ ਹੈ ਨਾ, ਖਾਸ ਤੌਰ ਤੇ ਕੇਂਦਰੀ ਲੀਡਰਸ਼ਿਪ, ਉਹਦੀ ਮਤਲਬ ਕਿ ਉਹ ਜ਼ਿਆਦਾ ਨਹੀਂ ਬਣੀ ਜਿਸ ਤਰ੍ਹਾਂ ਬਾਦਲ ਸਾਹਿਬ ਦੀ ਬਣਦੀ ਹੁੰਦੀ ਸੀਗੀ ਅਟਲ ਬਿਹਾਰੀ ਵਾਜਪਾਈ ਹੋਰਾਂ ਦੇ ਨਾਲ।
ਹੂੰ। ਜੀ। ਹੂੰ।
ਤਾਂ ਇਹ ਇੱਕ ਵੱਡਾ ਫੈਕਟ ਹੈ ਕਿ ਉਸ ਵੇਲੇ ਇਹਨਾਂ ਨੂੰ ਧੜਾ ਧੜ ਬੰਦੇ ਤੋੜਨੇ ਪਏ, ਲੜਾਉਣੇ ਪਏ, ਜਿਤਾਉਣੇ ਪਏ, ਕਿਉਂਕਿ ਇੱਕ ਮੌਕੇ ਤੇ ਲੱਗ ਰਿਹਾ ਸੀਗਾ ਕਿ ਭਾਜਪਾ ਕਿਸੇ ਵੇਲੇ ਵੀ ਜਿਵੇਂ ਨਾ ਝੱਟ ਦੇਣੀ ਪੱਲੇ ਨੂੰ ਛਡਾਉਣ ਵਾਲੀ ਏ, ਹੰਝੂਆਂ ਨਾਲ ਯਾਰੀਆਂ ਲਵਾਉਣ ਵਾਲੀ ਏ, ਹਰ ਗੱਲ ਯਾਰਾਂ ਤੋਂ ਲੁਕਾਉਣ ਵਾਲੀ ਏ, ਤੇਰੀ ਵੱਡੇ ਘਰ ਕੁੜਮਾਈ ਹੋਈ ਆ, ਵੀ ਪਤਾ ਨਹੀਂ ਪੱਲਾ ਕਿਹੜੇ ਵੇਲੇ ਛਡਾ ਲੈਣਾ।
ਹੂੰ। ਹੂੰ ਹੂੰ। ਜੀ। ਬਿਲਕੁਲ।
ਸੋ ਇਸ ਸਥਿਤੀ ਦੇ ਵਿੱਚ ਅੱਜ ਵੀ ਤੁਸੀਂ ਦੇਖ ਲਓ, ਮੈਂ ਨਹੀਂ ਕੋਈ ਭਵਿੱਖਬਾਣੀ ਕਰਨ ਦੇ ਪੋਜੀਸ਼ਨ 'ਚ ਕਿ ਅਕਾਲੀ ਦਲ ਬਾਦਲ ਦੇ ਨਾਲ ਗੱਠਜੋੜ ਹੋਏਗਾ ਜਾਂ ਜੋ ਕੱਲ ਅਕਾਲੀ ਦਲ ਦਾ ਗਠਨ ਹੋਇਆ ਉਹਨਾਂ ਨਾਲ ਹੋਏਗਾ। ਹਾਲੇ ਬਹੁਤ ਕੁਝ ਹੋਣਾ ਬਾਕੀ ਆ।
ਬਿਲਕੁਲ ਬਿਲਕੁਲ।
ਪਰ ਤੁਸੀਂ ਸੋਚ ਕੇ ਦੇਖੋ ਕਿ ਭਾਜਪਾ ਲੜਨ ਨੂੰ ਤਾਂ ਇਕੱਲਿਆਂ ਲੜ ਸਕਦੀ ਹੈ, ਪਰ ਕੁਝ ਕਰਨ ਵਾਸਤੇ ਉਹਨਾਂ ਨੂੰ ਇਸ ਤਰ੍ਹਾਂ ਦੇ ਗੱਠਜੋੜ ਦੀ ਜ਼ਰੂਰਤ ਪੈਣੀ ਪੈਣੀ ਹੈ, ਤੇ ਇਹੀ ਗੱਲ ਦੂਜਿਆਂ ਤੇ ਲਾਗੂ ਹੁੰਦੀ ਹੈ।
ਹੂੰ। ਪੈਂਦੀ ਹੈ। ਜੀ ਜੀ। ਹੂੰ।
ਸੋ ਮੌਜੂਦਾ ਹਾਲਾਤ ਕੁਝ ਇਸ ਤਰ੍ਹਾਂ ਦੇ ਹੀ ਹੈ। ਹਾਂ, ਮਨਜਿੰਦਰ ਸਿੰਘ ਸਿਰਸਾ ਵਰਤਮਾਨ ਦੇ ਹਿਸਾਬ ਦੇ ਨਾਲ ਤਾਂ ਠੀਕ ਹੋ ਸਕਦੇ ਆ, ਪਰ ਜਿਵੇਂ ਮੈਂ ਕਿਹਾ ਕਿ ਮੈਂ ਪੇਸ਼ੀਨਗੋਈ ਕੋਈ ਨਹੀਂ ਕਰ ਸਕਦਾ ਕਿ ਬਾਈ ਕਿਹੜੇ ਧੜੇ ਨਾਲ ਗੱਠਜੋੜ ਹੋਏਗਾ, ਕਦੋਂ ਹੋਏਗਾ।
ਜੀ।
ਉਸੇ ਤਰ੍ਹਾਂ ਮੈਨੂੰ ਲੱਗਦਾ ਕਿ ਗਰੰਟੀ ਸ਼ੁਦਾ ਪੇਸ਼ੀਨਗੋਈ ਇਹਨਾਂ ਦੀ ਵੀ ਨਹੀਂ ਹੈ ਕਿ ਗਾਂਹ ਕੀ ਹੋਏਗਾ।
<laughs> ਬਿਲਕੁਲ ਜੀ।
ਸੋ ਇਸ ਵਾਸਤੇ ਹਾਲੇ ਸੰਭਾਵਨਾਵਾਂ ਨੇ, ਹਾਲੇ ਚਰਚਾਵਾਂ ਨੇ, ਤੇ ਇਹਨਾਂ ਦਾ ਮਜ਼ਾ ਲੈਣਾ ਚਾਹੀਦਾ। ਲੀਡਰ ਵੀ ਲੈ ਰਹੇ ਨੇ।
ਹੂੰ।
ਗੱਲ ਉਹਨਾਂ ਨੇ ਕਹਿ ਦਿੱਤਾ ਕਿ ਦੇਖੋ ਹਾਲੇ ਉਹਨਾਂ ਨੇ ਨਾਲ ਇੱਕ ਗੱਲ ਹੋਰ ਕਹਿਤੀ ਕਿ ਲੋਕ ਤੇ ਹਾਲੇ ਕਨਫਿਊਜ਼ ਨੇ ਕਿ ਸੱਚਾ ਅਕਾਲੀ ਦਲ ਕਿਹੜਾ।
ਹਾਂ, ਚਲੋ ਚਰਚਾ ਦਾ ਵਿਸ਼ਾ ਬਣ ਜਾਂਦਾ, ਗੱਲ ਹੋ ਜਾਂਦੀ ਇੱਕ ਵਾਰੀ। ਜੀ। ਹੂੰ।
ਇਹਦਾ ਮਤਲਬ ਹੈ ਕਿ ਜੇ ਕਨਫਿਊਜ਼ਨ ਦੂਰ ਹੋ ਗਈ, ਫਿਰ ਹੋ ਸਕਦਾ ਕਿ ਮਨਜਿੰਦਰ ਸਿੰਘ ਸਿਰਸਾ ਦੀ ਭਾਜਪਾ ਜਿਹੜੀ ਹੈ, ਸਿਰਸਾ ਸਾਹਿਬ ਹੋਰਾਂ ਦੀ ਜਿਹੜੀ ਭਾਜਪਾ ਪਾਰਟੀ ਹੈ, ਫਿਰ ਉਹ ਵੀ ਦੇਖ ਲਵੇ ਕਿ ਬਈ ਆਹ ਹੁਣ ਨਿੱਤਰ ਗਿਆ।
ਜੀ। ਬਿਲਕੁਲ।
ਤੇ ਮੈਂ ਤੁਹਾਨੂੰ ਇਹੀ ਕੱਲ ਵੀ ਗੱਲ ਕਹੀ ਸੀ ਕਿ ਹਾਲੇ ਨਿਤਾਰਾ ਹੋਣਾ ਬਾਕੀ ਹੈ।
ਹੂੰ ਹੂੰ ਹੂੰ। ਜੀ।
ਹਾਲੇ ਤੇ ਦੋਨਾਂ ਨੇ ਇਹਨਾਂ ਨੇ ਸੜਕਾਂ ਤੇ ਉਤਰਨਾ ਹੈ, ਤੁਸੀਂ ਦੇਖਿਓ। ਹਾਲੇ ਤੇ ਇਹਨਾਂ ਨੇ ਆਪਸ ਦੇ ਵਿੱਚ ਬੜਾ ਝਗੜਨਾ ਹੈ, ਕਾਨੂੰਨੀ ਝਗੜਾ ਵੀ ਹੋ ਸਕਦਾ ਹੈ ਔਰ ਖੁਦਾ ਨਾ ਖਾਸਤਾ ਕੋਈ ਦੂਸਰਾ ਵੀ ਹੋ ਸਕਦਾ ਹੈ।
ਜੀ।
ਹਾਲੇ ਤੇ ਉਹ ਝਗੜੇ ਹੋਣੇ ਨੇ।
ਜੀ।
ਉਸ ਤੋਂ ਬਾਅਦ ਕਿਉਂਕਿ ਭਾਜਪਾ ਦਾ ਕੰਮ ਆ, ਇਹਨਾਂ ਨੇ ਦੋ ਸ਼ਿਵ ਸੈਨਾ ਬਣਾਈਆਂ ਉੱਥੇ, ਠੀਕ ਹੈ ਜੀ, ਦੋ ਐਨਸੀਪੀ ਬਣਾਤੀਆਂ, ਦੋ ਹੁਣ ਅਕਾਲੀ ਦਲ ਵੀ ਜਿਹੜੇ ਇਹਨਾਂ ਦੇ ਨਾਲ ਰਹੇ ਉਹਨਾਂ ਦੇ ਦੋ ਅਕਾਲੀ ਦਲ ਵੀ ਬਣ ਗਏ ਆ।
ਜੀ। Akali Dal ਵੀ ਬਣ ਗਏ।
ਤਾਂ ਹੁਣ ਇਹਨਾਂ ਦੋਨਾਂ ਚੋਂ ਇੱਕ ਦਾ ਨਿਤਾਰਾ ਹੋਏਗਾ, ਉਸ ਤੋਂ ਬਾਅਦ ਫਿਰ ਅਲਾਇੰਸ ਬਾਰੇ ਵੀ ਸੋਚਿਆ ਜਾਊਗਾ।
ਪਹਿਲੇ ਵੇਖ ਲੈਂਦੇ ਵੀ ਨਿੱਤਰ ਕਿਹੜਾ ਜਾਂਦਾ, ਫਿਰ ਉਹਨੂੰ ਆਪਾਂ ਵੇਖ ਲਾਂਗੇ।
ਜੀ, ਪਰ ਮੇਰੇ ਖਿਆਲ ਦੇ ਨਾਲ ਵਰਤਮਾਨ ਦੇ ਲਿਹਾਜ਼ ਨਾਲ ਠੀਕ ਨੇ ਮਨਜਿੰਦਰ ਸਿੰਘ ਸਿਰਸਾ ਕਿ ਅਸੀਂ 2022 ਤੋਂ ਇਕੱਲੇ ਚੱਲ ਰਹੇ ਹਾਂ ਤੇ ਬਾਈ ਅਸੀਂ ਇਕੱਲੇ ਹੀ ਚੱਲਾਂਗੇ, ਪਰ ਕਿੱਥੋਂ ਕੁ ਤੱਕ ਇਕੱਲੇ ਚੱਲਾਂਗੇ ਪੇਸ਼ੀਨਗੋਈ ਕਰਨੀ ਬਹੁਤ ਔਖੀ ਹੈ ਜੀ।
ਜੀ। ਜੀ। ਜੀ, ਬਿਲਕੁਲ ਬਿਲਕੁਲ। ਰਤਨਜੋਤ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਬਹੁਤ ਮਿਹਰਬਾਨੀ ਕੰਟਰੀਬਿਊਸ਼ਨ ਵਾਸਤੇ ਵੀ, ਨਾਲ ਜੁੜਨ ਵਾਸਤੇ ਵੀ। ਔਰ ਕਾਫੀ ਸਾਰੇ ਦੋਸਤਾਂ ਦੇ ਕਮੈਂਟ ਨੇ ਮਿੰਟੂ ਜੀ, ਆਪਾਂ ਸ਼ਾਮਲ ਕਰ ਲੈਂਦੇ ਹਾਂ। ਲਾਲੀ ਜੀ ਕਹਿ ਰਹੇ ਨੇ ਕਿ ਬੀਜੇਪੀ ਕੁਝ ਵੀ ਕਰ ਸਕਦੀ ਹੈ, ਕਹਿੰਦੇ ਜਨਤਾ ਨੂੰ ਹੁਣ ਪਤਾ ਹੈ। ਔਰ ਪਲਵਿੰਦਰ ਜੀ ਕਹਿ ਰਹੇ ਨੇ ਕਿ ਭਾਜਪਾ ਨੂੰ ਆਪਣਾ ਭਾਅ ਵਧਾਉਣ ਦਾ ਮੌਕਾ ਮਿਲਿਆ ਹੈ, ਬਿਲਕੁਲ। ਤੇ ਇੱਧਰ ਮਿੱਤਰ ਕਹਿ ਰਹੇ ਨੇ ਕਿ ਜਿਹੜੇ ਗਿਆਨੀ ਜੀ ਦੇ ਬਿਆਨ ਆ ਰਹੇ ਨੇ ਉੱਧਰ ਗਿਆਨੀ ਹਰਪ੍ਰੀਤ ਸਿੰਘ ਜੀ ਦੇ, ਉਹ ਵੀ ਕਾਫੀ ਸਖਤ ਨੇ।
ਜੀ।
Sukhbir Singh Badal, ਉਹਦੇ ਤੁਹਾਡੀ ਗੱਲ ਹੁਣ ਆਪਾਂ ਮੰਨ ਹੀ ਲੈਂਦੇ ਹਾਂ ਵੀ ਅਜੇ ਤੱਕ ਤੇ ਬਹੁਤ ਕੁਝ ਹੋਣਾ, ਅਜੇ ਤੱਕ ਤੇ ਪ੍ਰਵਾਨਗੀ ਹੀ ਨਹੀਂ ਹੋਈ ਕਹਿ ਲਓ ਪ੍ਰਧਾਨ ਸਾਹਿਬ ਦੀ ਦੂਜੇ ਅਕਾਲੀ ਦਲ ਵੱਲੋਂ।
ਵੇਖੋ ਸਰ, ਦੂਜਾ ਅਕਾਲੀ ਦਲ ਪ੍ਰਵਾਨ ਕਰੇਗਾ ਵੀ ਕਿਉਂ? ਸੁਖਮ ਸਾਹਿਬ, ਤੁਸੀਂ ਮੈਨੂੰ ਦੱਸੋ, ਜੇ ਪ੍ਰਵਾਨਗੀਆਂ ਹੀ ਹੋਣੀਆਂ ਹੁੰਦੀਆਂ ਤੇ ਰਵਾਨਗੀਆਂ ਕਿਉਂ ਹੁੰਦੀਆਂ ਘਰਾਂ ਚੋਂ?
ਜੀ। ਰਵਾਨਗੀਆਂ, ਬਿਲਕੁਲ।
ਪ੍ਰਵਾਨਗੀਆਂ ਦੇ ਤੇ ਰੌਲੇ ਆ ਨਾ।
ਰੌਲੇ ਆ ਜੀ।
ਸੋ ਇਸ ਕਰਕੇ ਹਾਲੇ ਤਾਂ ਮਤਲਬ ਕਿ ਨਿਤਾਰਾ ਹੋਣਾ ਹੈ। ਜਦੋਂ ਨਿਤਾਰਾ ਹੋ ਜਾਊਗਾ ਕਿ ਬਈ ਵਜ਼ਨਦਾਰ ਕੌਣ ਆ, ਕਿਹੜੀ ਤਨਜ਼ੀਮ ਆ, ਆਪੇ ਭਾਜਪਾ ਦੇ ਰੁਖ ਦਾ ਵੀ ਪਤਾ ਲੱਗ ਜਾਊ।
ਜੀ ਜੀ।
ਭਾਜਪਾ ਗੱਠਜੋੜ ਤੋਂ ਬਗੈਰ ਸੱਤਾ ਦਾ ਸੁਪਨਾ ਤੇ ਦੇਖ ਹੀ ਨਹੀਂ ਸਕਦੀ ਸਰ। ਔਰ ਇਹੀ ਗੱਲ ਅੱਜ ਦੀ ਤਰੀਕ 'ਚ ਅਕਾਲੀਆਂ ਤੇ ਵੀ ਢੁਕਦੀ ਆ।
ਹੂੰ।
ਤੇ ਮੈਨੂੰ ਤੇ ਹੁਣ ਕਦੇ-ਕਦੇ ਲੱਗਦਾ ਕਿ ਜਿਸ ਤਰ੍ਹਾਂ ਦੀ ਸਾਡੀ ਇੱਥੋਂ ਦੀ ਰਾਜਨੀਤਿਕ ਤਸਵੀਰ ਉੱਭਰਦੀ ਪਈ ਹੈ ਜਨਾਬ, ਵੀ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਇਹ ਸਾਰਿਆਂ ਵਾਸਤੇ ਟੇਢੀ ਖੀਰ ਨਾ ਬਣ ਜਾਵੇ ਗਾਂਹ ਜਾ ਕੇ ਕਿਤੇ।
ਹੂੰ। ਇਹ ਕਿਸੇ ਇਕੱਲੀ ਪਾਰਟੀ ਨੂੰ ਬਹੁਮਤ ਲੈਣਾ ਔਖਾ ਹੀ ਲੱਗ ਰਿਹਾ ਕੰਮ।
ਕਾਂਗਰਸ, ਹਾਂਜੀ, ਕਾਂਗਰਸ ਵਾਲੇ ਵੀ ਮੇਰੇ ਖਿਆਲ ਦੇ ਨਾਲ ਇਸ ਚੀਜ਼ ਤੇ ਪੂਰੀ ਬਾਜ ਅੱਖ ਨਾਲ ਨਿਗਾਹ ਰੱਖ ਰਹੇ ਹੋਣਗੇ ਕਿ ਕੀ ਬਣ ਕੀ ਰਿਹਾ ਜੀ, ਵੋਟਾਂ ਦੀ ਟੁੱਟ ਭੱਜ ਕਿਸ ਤਰ੍ਹਾਂ ਹੋ ਰਹੀ ਹੈ ਜੀ।
ਜੀ। ਬਿਲਕੁਲ। ਜੀ ਜੀ ਜੀ। ਸੁਖਪ੍ਰੀਤ ਜੀ, ਬਹੁਤ ਬਹੁਤ ਸ਼ੁਕਰੀਆ ਜੀ ਨਾਲ ਜੁੜਨ ਵਾਸਤੇ। ਬਾਕੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਸਵਾਗਤ, ਬਹੁਤ ਬਹੁਤ ਸ਼ੁਕਰੀਆ। ਸੁਖਮਨ ਸਿੰਘ ਜੀ, ਤੁਹਾਡਾ ਵੀ ਬਹੁਤ ਸਵਾਗਤ, ਬਹੁਤ ਸ਼ੁਕਰੀਆ, ਮਿਹਰਬਾਨੀ ਨਾਲ ਜੁੜਨ ਵਾਸਤੇ। ਤੇ ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਹੋਰ ਸ਼ੇਅਰ ਕਰਦੇ ਚੱਲੋ। ਚੱਲਣਗੇ ਇਕੱਲੇ ਭਾਜਪਾ, ਪਰ ਸਰਕਾਰ ਇਹ ਕਾਂਗਰਸ ਬਿਨਾਂ ਝਾੜੂ ਨਾਲ ਵੀ ਅਲਾਇੰਸ ਕਰ ਸਕਦੇ ਆ, ਕਰ ਲੈਣਗੇ, PB 31 ਜੀ ਕਹਿ ਰਹੇ ਨੇ। ਚਲੋ ਇਹ ਤੇ ਹੁਣ ਜਿਵੇਂ ਤੁਸੀਂ ਕਿਹਾ ਕਿ ਕਿਆਸੇ ਹੀ ਨੇ ਤੇ ਅਜੇ ਇੰਤਜ਼ਾਰ ਹੀ ਕਰਨਾ ਚਾਹੀਦਾ ਇਸ ਗੱਲ ਦਾ।
ਉਹੀ ਗੱਲ ਹੈ ਨਾ ਜੀ, ਇਹ ਤੇ ਹਾਂਜੀ ਕਿਆਸ ਆਰਾਈਆਂ ਨੇ ਆਪਣੀਆਂ। ਹਾਲ ਦੀ ਘੜੀ ਤੇ ਕਹਿ ਲਓ ਕਿ ਕੁਝ ਵੀ ਮੇਰੇ ਖਿਆਲ ਦੇ ਨਾਲ ਨਾ ਤੇ ਸੰਭਵ ਜਾਪਦਾ ਤੇ ਨਾ ਹੀ ਹਾਲੇ ਕੋਈ ਟਾਈਮ ਆ, ਆਉਣ ਵਾਲੇ ਸਮੇਂ ਦੇ ਵਿੱਚ ਲੱਗ ਜੂ ਪਤਾ ਜੀ।
ਜੀ, ਨੇੜੇ ਜਾ ਕੇ ਕਾਫੀ ਕੁਝ ਬਦਲਾਅ ਹੁੰਦੇ ਹੁੰਦੇ ਜੇ ਕੁਝ ਕੀਤੇ ਜੇ।
ਹਾਂਜੀ ਹਾਂਜੀ, ਪਰ ਇਹ ਤੇ ਸਾਫ਼ ਹੈ ਨਾ ਜੀ ਕਿ ਬਹੁਤ ਹੱਦ ਤੱਕ ਕਹਿ ਲਓ ਕਿ ਭਾਜਪਾ ਨੂੰ ਜ਼ਰੂਰਤ ਹੈ ਤੇ ਬਹੁਤ ਹੱਦ ਤੱਕ ਅਕਾਲੀ ਧੜੇ ਨੂੰ ਵੀ ਜ਼ਰੂਰਤ ਰਹੇਗੀ ਜੇ ਉਹਨਾਂ ਨੇ ਫਾਈਟ 'ਚ ਵੀ ਆਉਣਾ ਹੈ ਸਾਹਿਬ, ਕਿਉਂਕਿ ਲੜਾਈ ਦੇ ਵਿੱਚ ਦਿਸਣ ਜੋਗੀ ਵੀ ਜਿਹੜੀ ਹਾਜ਼ਰੀ ਹੈ ਨਾ, ਉਹ ਵੀ ਵੋਟਾਂ ਦੇ ਦਮ ਤੇ ਹੀ ਆਉਣੀ ਹੈ ਨਾ ਜੀ, ਨਜ਼ਰ ਆਉਣੀ ਆ।
ਹੂੰ। ਜੀ। ਹੂੰ। ਜੀ।
ਤਾਂ ਫਿਲਹਾਲ ਮਤਲਬ ਕਿ ਠੀਕ ਆ, ਵੋਟ ਸ਼ੇਅਰ ਭਾਜਪਾ ਦਾ ਆਪਣਾ ਵਧਿਆ ਅੱਗੇ ਨਾਲੋਂ, ਅਕਾਲੀਆਂ ਦਾ ਡਿੱਗਿਆ ਅੱਗੇ ਨਾਲੋਂ, ਪਰ ਦੋਨੇ ਹੀ ਧਿਰਾਂ ਇਕੱਲੇ ਤੇ ਕੋਈ ਦਾਅਵਾ ਕਰ ਹੀ ਨਹੀਂ ਸਕਦੀਆਂ ਨਾ ਕਿ ਅਸੀਂ ਇੱਦਾਂ ਕਰ ਦਿਆਂਗੇ ਜੀ, ਉੱਦਾਂ ਕਰ।
ਹੂੰ।